ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸਵੇਰ ਸਵੇਰ ਦਾ ਟਾਈਮ ਆ ਤੇ ਆਪਾਂ ਸਟਾਰਟ ਕਰ ਲਿਆ ਆਪਣਾ ਬਲੌਗ। ਧਾਰਾਂ ਡੋਕਿਆਂ ਦਾ ਆਪਣਾ ਕੰਮ ਨਿਬੜ ਗਿਆ, ਚਾਹ ਬਣਾ ਕੇ ਵੀ ਦੂਹਰੀ ਵਾਰ ਦੀ ਪੀ ਲਈ ਆ। ਤੇ ਆਪਾਂ ਲਏ ਸੀ ਗੰਢੇ ਆਲੂ ਤੇ 2-3 ਦਿਨ ਹੋ ਗਏ ਸੀ, ਇਹ ਸਾਂਭਣ ਵਾਲੇ ਪਏ ਸੀ। ਤੇ ਅੱਜ ਆਪਾਂ ਸਾਫ਼ ਕਰਕੇ ਆਹ ਗੰਢਿਆਂ ਵਾਲੇ ਟੋਕਰੇ ਹਨਾ ਜਿਹੜੇ ਹੁੰਦੇ ਇਹਨਾਂ ਨੂੰ, ਤੇ ਇਹਦੇ ਵਿੱਚ ਪਾ ਲਾਂਗੇ, ਕਿਉਂਕਿ ਜੀ ਜੇ ਧੋਵਾਂਗੇ ਤਾਂ ਹਨਾ ਇਹ ਲੋਹੇ ਦਾ ਹੁੰਦਾ, ਰੰਗ ਹੀ ਕੀਤਾ ਹੁੰਦਾ, ਹੋਰ ਕੁਛ ਨਹੀਂ ਹੁੰਦਾ। ਤੇ ਇਸ ਲਈ ਇਹਨੂੰ ਆਪਾਂ ਟਾਕੀ ਨਾਲ ਸਾਫ਼ ਕਰਾਂਗੇ ਤੇ ਇਹ ਜ਼ਿਆਦਾ ਟਾਈਮ ਕੱਢ ਜਾਂਦੇ ਆ। ਇਹ 5-6 ਸਾਲ ਹੋ ਗਏ ਲਿਆਂ ਨੂੰ ਜੀ, ਮੈਂ ਕਦੇ ਧੋਤੇ ਨਹੀਂ ਇਹ ਟੋਕਰੇ। ਮੈਂ ਆਈਂ ਟਾਕੀ ਨਾਲ ਸਾਫ਼ ਕਰਕੇ ਇਹਨਾਂ ਨੂੰ ਰੱਖ ਦਿੰਦੀ ਹੁੰਦੀ, ਸਾਫ਼ ਕਰ ਦਿੰਦੀ ਹੁੰਦੀ, ਵਧੀਆ ਨਿਕਲ ਆਉਂਦੇ ਆ ਇਹ, ਕਿਉਂਕਿ ਘੱਟਾ ਹੀ ਪਿਆ ਹੁੰਦਾ ਜੀ। ਧੋਣ ਨਾਲ ਕੇਰਾਂ ਚੀਜ਼ ਤਾਂ ਸੋਹਣੀ ਜ਼ਰੂਰ ਬਣ ਜਾਂਦੀ ਆ, ਪਰ ਮਗਰੋਂ ਛੇਤੀ ਖਰਾਬ ਹੋ ਜਾਂਦੀ ਆ, ਟੁੱਟ ਜਾਂਦੀ ਆ। ਵੀ ਇਹ ਤਾਂ ਰੰਗ ਕਰਕੇ ਸ਼ੋਅ ਬਣਾਈ ਹੁੰਦੀ ਆ, ਕੋਈ ਖਾਸ ਮਜ਼ਬੂਤ ਨਹੀਂ ਹੁੰਦੇ ਇਹ। ਤੇ ਇੱਕ ਵਾਰ ਮੈਂ ਸਟੀਲ ਦਾ ਲਿਆ ਸੀਗਾ, ਉਹ ਨਾ ਬਾਹਲਾ ਮੋਟਾ ਸੀਗਾ, ਵਿਰਲੇ ਵਿਰਲੇ ਸੀ, ਪਤਾ ਨਹੀਂ ਸੀ ਉਹਨੂੰ। ਉਹਦੇ ਵਿੱਚ ਦੀ ਸਾਰੇ ਗੰਢੇ ਆਲੂ ਕਿਰ ਜਾਂਦੇ ਸੀ, ਜੇ ਵਿੱਚ ਉਹਦੇ ਕਾਗਜ਼ ਰੱਖਦੇ ਸੀਗੇ ਫਿਰ ਉਹ ਖਰਾਬ ਹੋ ਜਾਂਦੇ ਸੀਗੇ। ਫਿਰ ਮੈਨੂੰ ਇਹ ਵਧੀਆ ਲੱਗੇ, ਹੁਣ 5-6 ਸਾਲ ਹੋ ਗਏ ਇਹਨਾਂ ਨੂੰ ਲਿਆਂ ਨੂੰ, ਵਧੀਆ ਹੰਢੀ ਜਾਂਦੀ ਆ ਇਹ, ਫਿਰ ਮੈਂ ਇਹਨਾਂ ਨੂੰ ਧੋਂਦੀ ਨਹੀਂ ਹੁੰਦੀ। ਲਓ ਜੀ, ਆਪਾਂ ਕਰਕੇ ਇਹਨਾਂ ਨੂੰ ਕਰ ਦਈਏ ਸਾਫ਼। ਜਿੰਨੇ ਇਹਨਾਂ 'ਚ ਪਏ ਪਏ ਤੇ ਦੂਜੇ ਆਪਾਂ ਉਹ 'ਚ ਰੱਖ ਦਾਂਗੇ ਖਿਲਾਰ ਕੇ ਖੁੱਲ੍ਹੀ ਥਾਂ ਤੇ, ਜਿਹੜੇ ਖਰਾਬ ਨਾ ਹੋਣ। ਛਾਂਟੀ ਕਰਦੇ ਰਵਾਂਗੇ ਵੀ ਇੱਕ ਅੱਧਾ ਵੀ ਗੰਢਾ ਸਾਰੇ ਗੰਢਿਆਂ ਨੂੰ ਖਰਾਬ ਕਰ ਦਿੰਦਾ ਹਨਾ। ਉਹ ਪੁਰਾਣੀ ਕਹਾਵਤ ਹੈ ਜੀ ਵੀ ਇੱਕ ਮੱਝ ਲਿੱਬੜੀ ਸਾਰਿਆਂ ਨੂੰ ਖਰਾਬ ਕਰਦੀ ਹੈ, ਇੱਕ ਬੰਦਾ ਖਰਾਬ ਸਾਰਿਆਂ ਨੂੰ ਖਰਾਬ ਕਰਦਾ। ਉਹ ਗੱਲ ਸਾਬਤ ਹੈ ਜੀ ਵੀ ਇੱਕ ਗੰਢਾ ਖਰਾਬ ਹੋਇਆ ਤਾਂ ਸਾਰਿਆਂ ਨੂੰ ਖਰਾਬ ਕਰੂਗਾ। ਇਸ ਲਈ ਆਪਾਂ ਸਾਫ਼ ਸਫਾਈ ਦੇ ਨਾਲ ਰੱਖ ਦਿੰਦੇ ਹਾਂ ਛਾਂਟੀ ਕਰਕੇ। ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਠੀਕ ਹੈ ਜੀ। ਤੇ ਜੇ ਬਲੌਗ ਵਧੀਆ ਲੱਗਦਾ ਹੁੰਦਾ ਤਾਂ ਲਾਈਕ, ਕਮੈਂਟ, ਤੇ ਜੇ ਬਾਹਲਾ ਵਧੀਆ ਲੱਗਦਾ ਹੁੰਦਾ ਸ਼ੇਅਰ ਕਰ ਦਿਆ ਕਰੋ। ਤੇ ਜਿਹੜੇ ਨਵੇਂ ਆ ਜੀ, ਉਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ ਜੀ। ਤੇ ਪਸ਼ੂਆਂ ਨੂੰ ਅੱਜ ਆਪਾਂ ਨਹੀਂ ਨਵ੍ਹਾਉਂਦੇ, ਕਿਉਂਕਿ ਜੀ ਕੱਲ੍ਹ ਦੁਪਹਿਰੇ ਪਾਪਾ ਜੀ ਨੇ ਸਾਬਣ ਲਿਆ ਕੇ ਦਿੱਤਾ ਮੈਨੂੰ, ਸਾਬਣ ਮੁੱਕਿਆ ਵਾ ਸੀ, ਤਿੰਨ ਚਾਰ ਵਾਰ ਨਵ੍ਹਾ ਤਾਂ ਦਿੱਤੀਆਂ, ਪਰ ਸਾਬਣ ਦਾ ਚੇਤਾ ਭੁਲਾ ਦਿੰਦੇ ਸੀ ਜਦੋਂ ਵੀ ਮੈਂ ਕਹਿੰਦੀ ਸੀ ਇਹ ਵੀ। ਤੇ ਫਿਰ ਪਾਪਾ ਜੀ ਤੋਂ ਕੱਲ੍ਹ ਮੰਗਾਇਆ ਮੈਂ, ਪਾਪਾ ਜੀ ਨੇ ਦੁਪਹਿਰੇ ਲਿਆ ਕੇ ਦਿੱਤਾ ਤੇ ਦੁਪਹਿਰੇ ਫਿਰ ਉਦੋਂ ਪਸ਼ੂ ਬੈਠੇ ਸੀ। ਫਿਰ ਕੱਲ੍ਹ ਸ਼ਾਮ ਨੂੰ ਮੈਂ ਧਾਰਾਂ ਚੋਣ ਤੋਂ ਪਹਿਲਾਂ ਪਸ਼ੂ ਨਵ੍ਹਾਏ, ਮੈਂ ਕਿਹਾ ਚੱਲ ਅੱਧਾ ਘੰਟਾ ਪਿੱਛੋਂ ਧਾਰਾਂ ਚੋ ਲਾਂਗੇ। ਤੇ ਆਰਾਮ ਕੱਲ੍ਹ ਕੁਛ ਗਰਮੀ ਵੀ ਜ਼ਿਆਦਾ ਸੀ, ਬਾਹਰ ਬੰਨ੍ਹ ਤੇ ਪਸ਼ੂ ਆਰਾਮ ਨਾਲ ਬੈਠੇ ਰਹੇ। ਦੋ ਤਿੰਨ ਵਾਰ ਮੈਂ ਉੱਠ ਕੇ ਵੇਖੇ, ਜਮਾਂ ਨਹੀਂ ਉੱਠੇ, ਨਾ ਗੋਹਾ ਮਿੱਧਿਆ। ਜਦੋਂ ਤੜਕੇ ਪੱਠੇ ਪਾਏ ਉਦੋਂ ਮਤਲਬ ਕਿ ਉਹ ਉੱਠੇ ਆ, ਜਦੋਂ ਉੱਧਰ ਪਸ਼ੂਆਂ 'ਚ ਗਏ ਆ। ਤੇ ਇਸ ਲਈ ਆਰਾਮਦਾਰੀ ਹੁੰਦੀ ਹੈ ਨਾ ਜੇ ਕਿਸੇ ਵੀ ਚੀਜ਼ ਦੀ ਆਪਾਂ ਗੌਰ ਕਰਦੇ ਆ, ਆਪਾਂ ਨੂੰ ਵਧੀਆ ਰਿਜ਼ਲਟ ਦਿੰਦੀ ਆ। ਠੀਕ ਆ ਜੀ। ਤੇ ਉਹਨਾਂ ਨੇ ਵਿਚਾਰਿਆਂ ਨੇ ਮੂੰਹੋਂ ਨਹੀਂ ਬੋਲਣਾ ਹੁੰਦਾ, ਇੱਕ ਸਮਝਦੇ ਗੱਲ ਸਾਰੇ ਹੁੰਦੇ ਆ। ਤੇ ਲਓ ਜੀ, ਹੁਣ ਫੇਰ ਮੈਨੂੰ ਆਪ ਨੂੰ ਹੀ, ਨਾਲੇ ਤਾਂ ਇੱਥੋਂ ਸਫਾਈ ਹੋ ਜੂਗੀ। ਇਹ ਤਾਂ ਆਪਾਂ ਦੁੱਧ ਲਪੇਟਦੇ ਹੁੰਦੇ ਸੀ, ਇਹ ਭੂਰਾ ਵੀ ਧੋ ਕੇ ਰੱਖਣਾ ਵਾ। ਮੈਂ ਕੱਲ੍ਹ ਅੰਦਰੋਂ ਰਸੋਈ ਸਾਫ਼ ਕਰਦੀ ਨੇ ਬਾਹਰ ਕੱਢਤਾ, ਬਾਹਰੋਂ ਫਿਰ ਹੋਰ ਥਾਂ ਜਾਊਗਾ। ਕੋਈ ਨਹੀਂ ਇੱਥੇ ਕੋਲੇ। ਗੰਢਿਆਂ ਨੂੰ ਮਾਰ ਕੇ ਪਾਏ ਸੀ, ਨਾਲੇ ਆਲੂਆਂ ਨੂੰ। ਇਹ ਗੱਟਾ ਖੋਲ ਲਈਏ ਆਪਾਂ। ਭਾਈ ਤਾਂ ਵਿਚਾਰਾ ਕਹਿੰਦਾ ਸੀਗਾ ਖਿਲਾਰ ਕੇ ਵੇਖ ਕੇ ਤੋਲ ਕੇ ਲੈ ਲਓ, ਵੀ ਤੋਲ 'ਚ ਨਾ ਘੱਟ ਹੋਣ, ਤੁਹਾਡਾ ਕੋਈ ਗਲਿਆ ਨਾ ਹੋਵੇ, ਮੇਰੀ ਗਰੰਟੀ ਹੈ। ਵੇਖੋ ਹੁਣ ਕਿੰਨੇ ਕੁ ਖਰਾਬ ਨਿਕਲਦੇ ਆ ਤੇ ਕਿੰਨੇ ਕੁ ਵਧੀਆ ਨਿਕਲਦੇ ਆ। ਮੋਟੇ ਆਪਾਂ ਗੰਢੇ ਜਿਹੜੇ ਆ ਉਹ ਇੱਕ ਸਾਈਡ ਤੇ ਪਾ ਲਾਂਗੇ, ਮੀਡੀਅਮ ਸਾਈਡ ਦੇ ਇੱਕ ਸਾਈਡ ਤੇ ਪਾ ਲਾਂਗੇ, ਕਿਉਂਕਿ ਮੀਡੀਅਮ ਸਾਈਡ ਦੇ ਸਲਾਦ ਵਿੱਚ ਕੱਟੇ ਜਾਂਦੇ ਆ, ਹਨਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਛਾਂਟੀ ਕਰਦੇ ਆ। ਚਲੋ ਜੀ, ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਫਿਰ ਆਪਾਂ ਥੋੜ੍ਹੇ ਜਿਹੇ ਕੰਮ ਧੰਦੇ ਨਿਬੇੜ ਕੇ, ਇਸ਼ਨਾਨ ਕਰਕੇ, ਨਹਾ ਕੇ ਵੀ ਜਾਵਾਂਗੇ ਗੁਰਦੁਆਰਾ ਸਾਹਿਬ, ਕਿਉਂਕਿ ਮੈਂ ਥੋੜ੍ਹਾ ਜਿਹਾ ਕੰਮ ਨਿਬੇੜ ਕੇ ਜਾਂਦੀ ਹੁੰਦੀ ਵੀ ਨਹਾਉਣਾ ਹੈ, ਮਿੱਟੀ ਘੱਟੇ ਵਾਲਾ ਕੰਮ ਨਿਬੇੜ ਲਾਂ। ਗੁਰਦੁਆਰਾ ਆਪਣਾ 9 ਵਜੇ ਤੱਕ ਖੁੱਲ੍ਹਿਆ ਰਹਿੰਦਾ ਗੁਰਦੁਆਰਾ ਸਾਹਿਬ। ਫਿਰ 8 ਵੀ ਵੱਜ ਜਾਂਦੇ, ਕਈ ਵਾਰ ਮੈਂ 7:30 ਵੀ ਜਾ ਵੜਦੀ, 8:30 ਵੀ ਜਾ ਵੜਦੀ ਹਾਂ। ਹੁਣ ਧੁੱਪ ਬਾਹਲੀ ਚੜ੍ਹੀ ਆ, ਚੜ੍ਹ ਪੈਂਦੀ ਆ, ਭੈੜਾ ਜਿਹਾ ਲੱਗਦਾ ਫਿਰ ਆਪ ਨੂੰ ਵੀ। ਉਵੇਂ ਤਾਂ ਨਹੀਂ ਗੱਲ ਬਣਦੀ, ਆਪਾਂ ਬੋਰੀ ਟੇਢੀ ਕਰ ਲਈ ਇੱਥੇ ਤੇ ਉਹਦੇ ਨਾਲ ਛਾਂਟੀ ਕਰਦੇ ਆ, ਕਿਉਂਕਿ ਕੱਲਾ ਕੱਲਾ ਗੰਢੇ ਚੁਗਦੇ ਨੂੰ ਤਾਂ ਕਾਫੀ ਟਾਈਮ ਲੱਗ ਜੂਗਾ। ਬਾਕੀ ਜੀ ਇਹ ਚਿੱਟੇ ਗੰਢੇ ਆ, ਇਹਨਾਂ 'ਚ ਰਸਾ ਬਹੁਤ ਆ, ਬਹੁਤ ਵਧੀਆ ਗੰਢਾ। ਮੈਨੂੰ ਐਂ ਤਾਂ ਪਤਾ ਨਹੀਂ ਇਹਨੂੰ ਕੀ ਕਹਿੰਦੇ, ਪਰ ਨਾਸਕ ਦੇ ਗੰਢੇ ਪਹਿਲਾਂ ਸਾਡੇ ਲਿਆਉਂਦੇ ਹੁੰਦੇ ਸੀ, ਵਧੀਆ ਨਹੀਂ ਹੁੰਦੇ ਗੇ, ਉਹ ਵੀ ਸੁੱਕੇ ਹੁੰਦੇ ਆ। ਇੱਕ ਲਾਲ ਗੰਢੇ ਹੁੰਦੇ, ਉਹ ਭੁੰਨੇ ਤੋਂ ਕਾਲੇ ਹੋ ਜਾਂਦੇ ਆ, ਉਹ ਨਹੀਂ ਵਧੀਆ ਹੁੰਦੇ, ਉਹਨਾਂ 'ਚ ਵੀ ਰਸਾ ਘੱਟ ਹੁੰਦਾ। ਪਰ ਇਹ ਗੰਢਾ ਜਿਹੜਾ ਇਹ ਬਹੁਤ ਵਧੀਆ, ਇਹਨਾਂ ਦਾ ਸਾਈਜ਼ ਤਾਂ ਵੀ ਨਹੀਂ ਏਡੀ, ਸ਼ੇਪ ਜਿਹੀ ਤਾਂ ਨਹੀਂ ਏਡੀ ਸੋਹਣੀ, ਪਰ ਇਹ ਵਧੀਆ, ਵਿੱਚੋਂ ਚਿੱਟਾ ਗੰਢਾ ਨਿਕਲਦਾ ਤੇ ਰਸ ਵੀ ਬਹੁਤ ਹੈ ਇਹਦੇ ਵਿੱਚ।
ਵੀ ਜੇ ਆਪਾਂ ਰਸ ਰੁਸ ਨਾ, ਗਰਮੀ 'ਚ ਜ਼ਰੂਰੀ ਆਪਾਂ ਨੂੰ ਗੰਢਾ ਖਾਣਾ, ਇਸ ਲਈ ਤੁਸੀਂ ਵੀ ਵੇਖ ਕੇ ਚਿੱਟੇ ਗੰਢੇ ਲਿਆ ਕਰੋ ਜੀ। ਵੇਖਣ ਨੂੰ ਰੰਗ ਤਾਂ ਨਹੀਂ ਇਹਨਾਂ ਦਾ ਬਾਹਲਾ ਚਿੱਟਾ ਗਾ, ਪਰ ਮਤਲਬ ਕਿ ਥੱਲੇ ਨਿਕਲੇ ਛਿੱਲ ਕਾਢੇ ਤੋਂ ਥੱਲੇ ਨਿਕਲਿਆ ਹੁੰਦਾ ਤੇ ਕੱਟੇ ਤੋਂ ਉਦੋਂ ਵੀ ਚਿੱਟਾ ਚਿੱਟਾ ਗੰਢਾ ਨਿਕਲਦਾ ਵਾ ਇਹ। ਇਸ ਤਰ੍ਹਾਂ ਕਰਕੇ ਮੈਂ ਤਾਂ ਤੁਹਾਨੂੰ ਕਹਿੰਦੀ ਹਾਂ ਵੀ ਵੇਖ ਕੇ ਲਿਆ ਕਰੋ। ਮੈਨੂੰ ਤਾਂ ਚਿੱਟੇ ਗੰਢੇ ਵਧੀਆ ਲੱਗਦੇ ਆ। ਹਰ ਇੱਕ ਚੀਜ਼ ਦਾ ਐਕਸਪੀਰੀਅੰਸ ਹੁੰਦਾ ਹੈ ਨਾ, ਜਦੋਂ ਆਪਾਂ ਵਰਤਦੇ ਆ ਕੋਈ ਵੀ ਚੀਜ਼ ਰਸੋਈ 'ਚ ਲਾ ਲਓ ਜਾਂ ਉਂਝ, ਫਿਰ ਹੀ ਪਤਾ ਲੱਗਦਾ ਵੀ ਕਿੱਦਾਂ ਦੀ ਆ। ਤੇ ਹੁੰਦੇ ਤਾਂ ਇਹ ਘਟਾਵੇ ਜਿਹੇ ਹੀ ਆ। ਤੇ ਆਪਾਂ ਜਿਹੜੇ ਵੱਡੇ ਗੰਢੇ ਉਹ ਰੱਖ ਲਾਂਗੇ ਹੈ ਨਾ ਤੜਕਾ ਵਗੈਰਾ ਲਾਉਣ ਨੂੰ, ਤੇ ਦੂਜੇ ਗੰਢੇ ਆਪਾਂ ਖਾਣ ਨੂੰ ਰੱਖ ਲਾਂਗੇ ਸਲਾਦ ਵਗੈਰਾ ਨਾਲ। ਕਿਉਂਕਿ ਵੀ ਹੁਣ ਹਾੜ੍ਹੀ ਦਾ ਸੀਜ਼ਨ ਚੱਲ ਪਿਆ ਵਾ, ਕਣਕ ਵੱਢਣੀ, ਝੋਨਾ ਲਾਉਣਾ, ਰੋਟੀ ਟੁੱਕ ਬਾਹਰ ਅੰਦਰ ਜਾਂਦਾ ਹੈ ਨਾ, ਤੇ ਹੋਰ ਕੁਝ ਨਹੀਂ ਹੁੰਦਾ, ਬੰਦਾ ਗੰਢੇ ਆਲੂ ਜਾਂ ਗੰਢਿਆਂ ਦੇ ਵਿੱਚ ਦੁੱਧ ਪਾ ਕੇ ਸਬਜ਼ੀ ਬਣਾ ਲੈਂਦਾ। ਕੌਣ ਕੌਣ ਗੰਢਿਆਂ 'ਚ ਦੁੱਧ ਪਾ ਕੇ ਸਬਜ਼ੀ ਬਣਾਉਂਦਾ, ਜ਼ਰੂਰ ਦੱਸਿਓ। ਠੀਕ ਹੈ ਜੀ। ਤੇ ਆਪਾਂ ਕਰ ਲਈਏ ਛਾਂਟੀ ਆ ਵੀ ਇਸ ਤਰ੍ਹਾਂ ਦੇ ਘਟਾਵੇ ਜਿਹੇ ਗੰਢੇ, ਇਹ ਵੀ ਇੱਕ ਸਾਈਡ ਤੇ ਰੱਖ ਲਾਂਗੇ ਆਪਾਂ, ਪਹਿਲਾਂ ਇਹਨੂੰ ਦਾਲ ਸਬਜ਼ੀ 'ਚ ਪਾ ਲਾਂਗੇ। ਠੀਕ ਹੈ ਜੀ। ਜੇ ਸਾਫ਼ ਸਫਾਈ ਰੱਖਾਂਗੇ ਤਾਂ ਸਾਰੇ ਵਧੀਆ ਰਹਿਣਗੇ। ਠੀਕ ਹੈ। ਚਲੋ ਜੀ, ਅੱਜ ਦੇ ਬਲੌਗ the and ਵੀ ਇੱਥੇ ਕਰਦੇ ਹਾਂ। ਮਿਲਦੇ ਕਿਸੇ ਹੋਰ ਬਲੌਗ ਦੇ ਨਾਲ। ਤੇ ਆਪਣਾ ਛਾਂਟੀ ਕਰਨ ਦਾ ਮਤਲਬ ਇਹੀ ਸੀਗਾ ਹੈ ਨਾ, ਵੀ ਇੱਕ ਚੀਜ਼ ਖਰਾਬ ਹੈ ਸਾਰਿਆਂ ਨੂੰ ਖਰਾਬ ਕਰਦੀ ਹੈ, ਤੇ ਚੰਗਾ ਇਨਸਾਨ ਸਾਰਿਆਂ ਨੂੰ ਚੰਗਾ ਬਣਾ ਦਿੰਦਾ। ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਤੇ ਦੁਪਹਿਰੇ ਲਾਈਟ ਉੱਠ ਜਾਂਦੀ ਹੈ ਤੇ ਹੁਣ ਪੱਠੇ ਕੁਤਰ ਰਹੇ ਆਪਾਂ। ਵੀ ਹਾੜ੍ਹੀ ਤਾਂ ਵੱਢਣ ਨਹੀਂ ਲੱਗੇ ਤੇ ਪਰ ਲਾਈਟ ਦਾ ਕੱਟ ਹੁਣ ਲੱਗਣ ਲੱਗ ਗਿਆ। ਉੱਪਰ ਆਪਾਂ ਮੋਟੇ ਗੰਢੇ ਪਾਤੇ ਆ ਜੀ, ਥੱਲੇ ਆਪਾਂ ਪਾਤੇ ਮੀਡੀਅਮ ਸਾਈਜ਼ ਦੇ। ਇਸੇ ਤਰ੍ਹਾਂ ਹੀ ਦੂਜੇ ਆਪਾਂ ਗੰਢਿਆਂ ਦੀ ਟੋਕਰੀ 'ਚ ਕਰਾਂਗੇ ਹਨਾ। ਮੋਟੇ ਮੋਟੇ ਗੰਢੇ ਅੱਡ ਰੱਖ ਲਾਂਗੇ, ਮੀਡੀਅਮ ਸਾਈਜ਼ ਦੇ ਅੱਡ ਰੱਖ ਲਾਂਗੇ। ਤੇ ਤੁਸੀਂ ਵੀ ਛਾਂਟੀ ਕਰਕੇ ਜ਼ਰੂਰ ਰੱਖ ਲਿਆ ਕਰੋ ਵੀ ਖਰਾਬ ਨਹੀਂ ਹੁੰਦੇ ਗੰਢੇ ਫਿਰ। ਠੀਕ ਹੈ ਜੀ। ਇੱਕ ਚੰਗਾ ਇਨਸਾਨ ਤੇ ਇੱਕ ਮਾੜੇ ਇਨਸਾਨ 'ਚ ਫਰਕ ਹੁੰਦਾ। ਤੁਸੀਂ ਕੋਈ ਵੀ ਚੀਜ਼ ਨੂੰ ਹੈ ਨਾ, ਕਿ ਪੁਰਾਣੀਆਂ ਕਹਾਣੀਆਂ ਹੁੰਦੀਆਂ ਸੀ, ਇੱਕ ਗਲਾ ਸੇਬ ਵਿੱਚ ਰੱਖ ਕੇ ਤੇ ਆਪਦੇ ਬੱਚਿਆਂ ਨੂੰ ਸਿੱਖਿਆ ਦਿੰਦੇ ਸੀ, ਮਾੜੀ ਸੰਗਤ ਤੇ ਚੰਗੀ ਸੰਗਤ। ਇੱਕ ਗਲਾ ਸੇਬ ਸਾਰਿਆਂ ਨੂੰ ਖਰਾਬ ਕਰ ਦਿੰਦਾ, ਇੱਕ ਚੰਗਾ ਇਨਸਾਨ ਦੀ ਸੰਗਤ ਚੰਗੀ ਹੁੰਦੀ ਹੈ। ਅੱਗੇ ਇਹਦੀਆਂ ਕਹਾਣੀਆਂ ਕਿਤਾਬਾਂ ਪੜ੍ਹਾਈ ਹੁੰਦੀ ਸੀ, ਹੁਣ ਤਾਂ ਪੜ੍ਹਾਈ ਵੀ ਬਹੁਤ ਤਰ੍ਹਾਂ ਦੀ ਹੋ ਗਈ ਵੱਖਰੀ ਜੀ, ਉਹ ਗੱਲਾਂ ਹੀ ਨਹੀਂ ਰਹੀਆਂ ਗੀਆਂ। ਠੀਕ ਆ ਜੀ, ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਆਪਣਾ ਬਲੌਗ ਇੱਥੇ ਕਾਫੀ ਲੰਬਾ ਹੋ ਗਿਆ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਬਣੇ। ਠੀਕ ਹੈ ਜੀ, ਓਕੇ ਬਾਏ ਜੀ।